ਪਰਿਵਾਰ 'ਚ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਮੇਰੀ ਭੈਣ ਦਾ ਪਰਿਵਾਰ ਹੈ, ਮੈਂ ਉਸੀ ਕੋਲ ਹੀ ਰਹਿੰਦੀ ਹਾਂ, ਉਸੀ ਨੂੰ ਆਪਣਾ ਪਰਿਵਾਰ ਮੰਨਦੀ ਹਾਂ।
ਜੀ।
ਹੁਣ ਮੈਂ ਉੱਥੇ ਜਾਵਾਂਗੀ, ਉਹੀ ਸੰਭਾਲਦੇ ਨੇ ਵੀ ਮੇਰੇ ਕੋਲੋਂ ਖਰਚਾ ਪਾਣੀ ਕੋਈ ਨਹੀਂ ਲੈਂਦੇ। ਟਾਈਮ ਪਾਸ ਕਰਨ ਲਈ ਜਿੱਦ ਮਾਰੇ ਆਉਂਦੀ ਹਾਂ, ਛੱਡਣ 'ਤੇ ਮਨ ਨਹੀਂ ਕਰਦਾ ਜੀ। ਪਿਤਾ ਜੀ ਪਹਿਲਾਂ ਕਰੀ ਹੋਈ ਹੋਈ ਸੀ, ਪਿਤਾ ਜੀ ਨੇ ਪਰਚੀ ਪੁਰਚੀ ਆਪਣੇ ਨਾਮ 'ਤੇ ਕਟਾਉਂਦੇ ਸੀ, ਉਹਨਾਂ ਨੇ ਕਰੀ ਹੋਈ ਸੀ। ਫਿਰ ਉਸ ਤੋਂ ਬਾਅਦ ਉਹ ਚਲੇ ਗਏ। ਫਿਰ ਉਸ ਤੋਂ ਬਾਅਦ ਮੈਂ ਹੋਰ ਕੰਮ ਕਰਦੀ ਸੀ ਭਾਂਡੇ ਭੁੰਡਿਆਂ ਦਾ, ਫਿਰ ਉਹ ਮੈਂ ਛੱਡ ਦਿੱਤਾ। ਫਿਰ ਮੈਂ ਇੱਥੇ ਬੈਠ ਗਈ, ਫਿਰ ਮੈਂ ਆਪਣਾ ਇੱਥੇ ਕਰਦੀ ਰਹੀ ਕੰਮ। ਕਹਿੰਦੇ ਹੁੰਦੇ ਵੀ ਲਾਹੌਰ ਦੇ ਜ਼ਿਲ੍ਹੇ 'ਚੋਂ ਆਏ ਹਾਂ ਅਸੀਂ, ਬਹਿੜਵਾਲ ਪਿੰਡ ਸੀ ਕੋਈ ਹੋਣਾ ਬਹਿੜਵਾਲ ਉੱਥੇ। ਤਾਂ ਮੇਰੇ ਜਿਹੜਾ ਸਹੁਰਿਆਂ ਦਾ ਪਿੰਡ ਸੀਗਾ ਉਹ ਸੀਗਾ ਸਿਆਲ। ਨਾ ਉਦੋਂ ਮੈਂ ਦਸ ਕੁ ਸਾਲ ਦੀ ਸੀ।
ਅੱਛਾ, ਦਸ ਸਾਲ ਦੇ ਸੀਗੇ ਤੁਸੀਂ।
ਹਾਂ, ਵਿਆਹ ਤਾਂ ਇੱਥੇ ਹੀ ਹੋਇਆ ਸੀ ਪਟਿਆਲੇ 'ਚ ਆ ਕੇ।
ਮਾਤਾ ਜੀ, ਜਿਵੇਂ ਤੁਹਾਡੀ ਉਮਰ ਹੈਗੀ ਆ, ਆਪਾਂ ਦੇਖਿਆ ਜਾਵੇ ਇਸ ਉਮਰ ਦੇ ਵਿੱਚ ਤਾਂ ਘਰ ਬਹਿ ਕੇ ਸੇਵਾ ਕਰਾਉਣ ਵਾਲਾ ਹੁੰਦਾ, ਪਰ ਇੱਕ ਰੱਬ ਦੀ ਜਿਹੜੀ ਮਾਰ ਆਪਾਂ ਕਹਿ ਸਕਦੇ ਹਾਂ, ਪਰ ਦੂਸਰੇ ਪਾਸੇ ਕਿ ਕਿਰਤ ਜਿਹੜੀ ਹੈ ਤੁਸੀਂ ਅੱਜ ਵੀ ਨਹੀਂ ਛੱਡੀ।
ਜਾਂ ਪੋਹ ਦੇ ਮਹੀਨੇ 'ਚ ਦੋ ਚਾਰ ਬੰਦੇ ਹੈਗੇ ਨੇ, ਉਹ ਬਣਾਉਂਦੇ ਨੇ ਲੋਹੜੀ। ਉਹ
ਅੱਛਾ, ਜਿਵੇਂ ਮਾਤਾ ਜੀ ਆਪਾਂ ਦੇਖਦੇ ਹਾਂ ਇਸ ਜਗ੍ਹਾ ਦੇ ਉੱਤੇ ਤੁਸੀਂ ਬੈਠੇ ਹੋਏ ਹੋ ਬਾਰਾਂ ਮਹੀਨੇ ਤੀਹ ਦਿਨ, ਫਿਰ ਅੱਗੇ ਕੀ ਕਰਦੇ ਹੋ? ਜਿਵੇਂ ਚਲੋ ਹੁਣ ਤਾਂ ਇਹ ਲੋਹੜੀ ਦਾ ਸੀਜ਼ਨ ਚੱਲ ਰਿਹਾ ਹੁੰਦਾ, ਫਿਰ ਬਾਕੀ ਗਰਮੀਆਂ 'ਚ?
ਗਰਮੀਆਂ 'ਚ ਵੀ ਇਹੀ ਕਰਦੀ ਹਾਂ ਮੈਂ, ਪੁੱਛੋ ਇਹਨਾਂ ਗੁਆਂਢੀਆਂ ਕੋਲੋਂ, ਮੈਂ ਇਹੀ ਕੰਮ ਕਰਦੀ ਹਾਂ, ਹੋਰ ਨਹੀਂ ਕੋਈ ਕਰਦੀ। ਗਰਮੀਆਂ 'ਚ ਵੀ ਆ ਜਾਂਦੀ ਹਾਂ, ਉਰੇ ਛਾਂ ਆਉਂਦੀ ਹੈ, ਇੱਧਰ ਉੱਧਰ ਜਗ੍ਹਾ ਹੁੰਦੀ ਹੈ ਬੈਠਣ ਦੀ ਬਥੇਰੀ ਹੈ, ਪ੍ਰੈਸ 'ਚ ਬਹਿ ਜਾਂਦੀ ਹਾਂ ਪੱਖਾ ਲਗਾ ਕੇ, ਕੋਈ ਮਨਾ ਨਹੀਂ ਕਰਦਾ। ਫਿਰ ਜਦੋਂ ਛਾਂ ਆ ਜਾਂਦੀ ਆਪਣੀ ਭੱਠੀ ਲਗਾ ਦਿੰਦੀ ਹਾਂ। ਗੁਆਂਢੀ।
ਮਾਤਾ ਜੀ, ਕਦੇ ਕੋਈ ਸਰਕਾਰ ਤੋਂ ਸਹਾਇਤਾ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਸਰਕਾਰ ਤੋਂ ਕੋਈ ਮਦਦ ਮਿਲ ਜੇ? ਕਿਉਂਕਿ ਜਿਵੇਂ ਲੰਬਾ ਸਮਾਂ ਤੁਸੀਂ ਦੱਸ ਰਹੇ ਹੋ, ਪਚਵੰਜਾ ਸਾਲ ਤਾਂ ਨਹੀਂ ਜਗ੍ਹਾ 'ਤੇ ਹੋ ਗਏ।
ਹਾਂਜੀ ਹਾਂਜੀ, ਕੁਛ ਨਹੀਂ ਕਰਿਆ ਜੀ। ਕੌਣ ਦਿੰਦਾ ਕੋਈ ਸਹਾਇਤਾ? ਕੋਈ ਕਰਦਾ ਅੱਜ ਕੱਲ੍ਹ? ਕੋਈ ਦਿੰਦਾ ਨਹੀਂ ਹੈਗਾ। ਕੋਈ ਸਹਾਇਤਾ ਸੂਤਾ ਦੀ ਕੋਈ ਗੱਲ ਹੀ ਨਹੀਂ ਕਦੀ ਕਰੀ ਹੈਗੀ।
ਅੱਜ ਦੇ ਉਹ ਤਰੀਕੇ ਹੋ ਗਏ ਨਾ ਕਿ ਵਧੀਆ ਜਿਵੇਂ ਦੁਕਾਨਾਂ 'ਤੇ ਸ਼ੋਅਰੂਮ ਤੋਂ ਪੈਕਿੰਗ ਵਾਲਾ ਮਾਲ ਹੋ ਗਿਆ, ਐਕਸਪਾਇਰੀ ਮੈਨੂਫੈਕਚਰਿੰਗ ਲਿਖੀ ਹੋ, ਕਦੋਂ ਬਣਿਆ ਕਦੋਂ ਖਰਾਬ ਹੋਣਾ, ਕਿ ਲੋਕ ਉਸ ਤਰੀਕੇ ਵੱਲ ਨੂੰ ਤੁਰ ਪਏ ਨੇ ਜਿਹੜੇ ਅੱਜ ਦਾ ਜਿਹੜਾ।
ਹੋਰ ਇਹ ਬਈਆਂ ਨੇ ਆਣ ਕੇ ਕੰਮ ਖਰਾਬ ਕੀਤੇ ਆ ਜੀ। ਜਿੱਥੇ ਦੇਖੋ ਬਈਏ ਲਗਾ ਕੇ ਬੈਠੇ ਆ, ਜਿੱਥੇ ਦੇਖੋ ਬਈਏ ਲਗਾ ਕੇ ਬੈਠੇ ਆ। ਖਾਲੀ ਹੋ ਗਿਆ ਇੱਕ ਤਰ੍ਹਾਂ ਦਾ, ਦੱਸੋ। ਬਈਆਂ ਦਾ ਦੇਸ਼ ਬਣ ਗਿਆ, ਪੰਜਾਬ ਸਾਰਾ ਬਾਹਰ ਨੂੰ ਨਿਕਲ ਗਿਆ, ਕੀ ਫਾਇਦਾ ਹੋਇਆ ਦੱਸੋ? ਫਿਰ ਕਹਿੰਦੇ ਨੇ ਇਹ ਉਹ ਬਣੇ, ਇਸ ਤਰ੍ਹਾਂ ਬਣੇ, ਇਸ ਤਰ੍ਹਾਂ ਬਣੇ, ਕੀ ਬਣੇਗਾ ਦੱਸੋ ਪੰਜਾਬ ਦਾ? ਸਾਰੇ ਨੇ ਉੱਥੇ ਜਾ ਕੇ ਭਾਂਡੇ ਮਾਂਜਦੇ ਨੇ, ਉਰੇ ਆਪਣੇ ਕੰਮ ਨਹੀਂ ਕਰਦੇ ਕੋਈ। ਦੇਖੋ
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਦੋਸਤੋ, ਜਿਸ ਤਰ੍ਹਾਂ ਹੀ ਅਸੀਂ ਤੁਹਾਨੂੰ ਵੱਖ-ਵੱਖ ਸਟੋਰੀਆਂ ਦੇ ਨਾਲ ਨਸ਼ਰ ਕਰਦੇ ਹਾਂ, ਤਾਂ ਅੱਜ ਇੱਕ ਪਟਿਆਲਾ ਦੀ ਉਹ ਤਸਵੀਰ ਦਿਖਾ ਰਹੇ ਹਾਂ। ਤਾਂ ਇੱਕ ਇਹ ਅ, ਬਜ਼ੁਰਗ ਮਾਤਾ ਜੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤਾਂ ਜਿੱਥੇ ਅ, ਜਿਵੇਂ ਲੋਹੜੀ ਦਾ ਤਿਉਹਾਰ ਹੈ, ਤਾਂ ਇਹ ਪਿਛਲੇ ਲੰਬੇ ਸਮੇਂ ਤੋਂ ਤਕਰੀਬਨ ਦਹਾਕੇ ਜਦੋਂ ਅਸੀਂ ਪੈਦਾ ਵੀ ਨਹੀਂ ਹੋਏ ਸੀ, ਤਕਰੀਬਨ ਪਚਵੰਜਾ ਸਾਲ ਤੋਂ ਜਿਵੇਂ ਮਾਤਾ ਜੀ ਦੱਸਦੇ ਆ ਕਿ ਅਸੀਂ ਇਹ ਕੰਮ ਕਰਦੇ ਆ। ਇਹ ਇਧਰਲੇ ਪਾਸੇ ਛੋਲੇ ਪਏ ਹੈ ਔਰ ਦੂਸਰੇ ਪਾਸੇ ਮੱਕੀ ਪਈ ਹੈ, ਔਰ ਇਹ ਮਾਤਾ ਜਿਹੜੀ ਹੈ ਪਿਛਲੇ ਪਚਵੰਜਾ ਸਾਲ ਤੋਂ, ਯਾਨੀ ਕਿ ਪਚਵੰਜਾ ਸਾਲ ਤੋਂ ਇਹ ਇਸੇ ਜਗ੍ਹਾ ਦੇ ਉੱਤੇ ਛੋਲੇ ਭੁੰਨਦੇ ਆ ਔਰ ਮੱਕੀ ਦੇ ਦਾਣੇ। ਕਈ ਜਿਵੇਂ ਪੀੜ੍ਹੀਆਂ ਆਪਾਂ ਕਹਿ ਦਿੰਦੇ ਆ ਲੰਘ ਜਾਂਦੀਆਂ। ਜਵਾਨ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਗੁਰਦੀਪ ਕੌਰ।
ਪਹਿਲੇ ਸਭ ਤੋਂ ਪਹਿਲੇ ਤਾਂ ਮਾਤਾ ਉਮਰ ਜਾਣਾਂਗੇ, ਤੁਹਾਡੀ ਉਮਰ ਕਿੰਨੀ ਹੈ?
ਪਚਾਸੀਵਾਂ ਸਾਲ ਹੈ ਜੀ।
ਪਚਾਸੀ ਸਾਲ ਹੋ ਗਏ।
ਹਾਂਜੀ।
ਤੇ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਪਚਵੰਜਾ ਸਾਲ ਹੋ ਗਏ ਤੁਹਾਨੂੰ ਇਸ ਜਗ੍ਹਾ ਦੇ ਉੱਤੇ ਹੀ ਆ ਕੰਮ ਕਰਦੇ ਹੋ ਤੁਸੀਂ।
ਹਾਂਜੀ।
ਮਾਤਾ ਜੀ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ 'ਚ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਮੇਰੀ ਭੈਣ ਦਾ ਪਰਿਵਾਰ ਹੈ, ਮੈਂ ਉਸੀ ਕੋਲ ਹੀ ਰਹਿੰਦੀ ਹਾਂ, ਉਸੀ ਨੂੰ ਆਪਣਾ ਪਰਿਵਾਰ ਮੰਨਦੀ ਹਾਂ।
ਜੀ।
ਰੋਟੀ ਪਾਣੀ ਉਹੀ ਦਿੰਦੇ ਹੈ।
ਹੂੰ
ਪ੍ਰਤਾਪ ਨਗਰ ਚੌਵੀ ਨੰਬਰ ਫਾਟਕ ਰਹਿੰਦੇ ਹੈ।
ਹੂੰ
ਹੁਣ ਮੈਂ ਉੱਥੇ ਜਾਵਾਂਗੀ, ਉਹੀ ਸੰਭਾਲਦੇ ਨੇ ਵੀ ਮੇਰੇ ਕੋਲੋਂ ਖਰਚਾ ਪਾਣੀ ਕੋਈ ਨਹੀਂ ਲੈਂਦੇ, ਰੋਟੀ ਪਾਣੀ ਦਿੰਦੇ।
ਹੂੰ
ਹੁਣ ਵੀ ਬਿਮਾਰ ਹੋਵਾਂ, ਕੁਛ ਹੋਵਾਂ, ਸੇਵਾ ਵੀ ਕਰਦੇ ਆ ਉਹੀ।
ਜੀ।
ਉਹ ਤੇ ਮਨਾ ਕਰਦੇ ਨੇ ਨਾ ਜਾ, ਨਾ ਜਾ, ਫਿਰ ਮੈਂ ਆਪਣੀ ਟਾਈਮ ਪਾਸ ਕਰਨ ਲਈ ਜਿੱਦ ਮਾਰੇ ਆਉਂਦੀ ਹਾਂ, ਛੱਡਣ 'ਤੇ ਮਨ ਨਹੀਂ ਕਰਦਾ ਜੀ, ਤਾਂ ਆ ਜਾਂਦੀ ਹਾਂ।
ਹੂੰ ਹੂੰ ਮਾਤਾ ਜੀ, ਤੁਹਾਡੇ ਪਰਿਵਾਰ ਦੀ ਜੇ ਗੱਲ ਕੀਤੀ ਜਾਵੇ ਤਾਂ ਪਰਿਵਾਰ ਦੇ ਵਿੱਚ ਜਿਵੇਂ ਤੁਹਾਡਾ ਮੈਰਿਜ ਹੋਈ?
ਨਹੀਂ ਹੈ।
ਹੂੰ ਮਤਲਬ ਡੈਥ ਹੋ ਗਈ ਉਹਨਾਂ ਦੀ
ਹਾਂਜੀ ਹਾਂਜੀ, ਉਹਨਾਂ ਦੀ ਡੈਥ ਹੋ ਗਈ।
ਤੇ ਅੱਗੇ ਪਰਿਵਾਰ ਨਹੀਂ ਹੈ ਮਤਲਬ।
ਨਾ।
ਤੇ ਇਸ ਜਗ੍ਹਾ ਦੇ ਉੱਤੇ ਫਿਰ ਮਾਤਾ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਪਚਵੰਜਾ ਸਾਲ ਹੋ ਗਏ ਤੁਹਾਨੂੰ ਉਰੇ ਕੰਮ ਕਰਦੇ ਨੂੰ, ਸ਼ੁਰੂਆਤ ਕਿਵੇਂ ਉਰੇ ਕੀਤੀ ਸੀ ਤੁਸੀਂ?
ਪਿਤਾ ਜੀ ਪਹਿਲਾਂ ਕਰੀ ਹੋਈ ਹੋਈ ਸੀ, ਪਿਤਾ ਜੀ ਨੇ ਪਰਚੀ ਪੁਰਚੀ ਆਪਣੇ ਨਾਮ 'ਤੇ ਕਟਾਉਂਦੇ ਸੀ, ਉਹਨਾਂ ਨੇ ਕਰੀ ਹੋਈ ਸੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਉਹ ਚਲੇ ਗਏ। ਫਿਰ ਉਸ ਤੋਂ ਬਾਅਦ ਮੈਂ ਹੋਰ ਕੰਮ ਕਰਦੀ ਸੀ ਭਾਂਡੇ ਭੁੰਡਿਆਂ ਦਾ, ਫਿਰ ਉਹ ਮੈਂ ਛੱਡ ਦਿੱਤਾ।
ਹੂੰ
ਫਿਰ ਮੈਂ ਇੱਥੇ ਬੈਠ ਗਈ, ਫਿਰ ਮੈਂ ਆਪਣਾ ਇੱਥੇ ਕਰਦੀ ਰਹੀ ਕੰਮ।
ਹੂੰ
ਫਿਰ ਘਰ ਇੱਥੇ ਸਾਡਾ ਹੁੰਦਾ ਸੀ, ਛੋਟੀ ਬਾਰਾਂ ਗਲੀ ਨੂੰ ਨਿਕਲਦਾ ਨਾ, ਇੱਥੇ ਘਰ ਸੀ ਸਾਡਾ ਗਲੀ 'ਚ ਛੋਟਾ ਜਿਹਾ।
ਜੀ, ਹੂੰ
ਫਿਰ ਉਹ ਵੀ ਵੇਚਤਾ ਸੀ। ਵੇਚ ਕੇ ਫਿਰ ਮੈਂ ਇਕੱਲੀ ਹੋ ਗਈ ਸੀ ਨਾ, ਫਿਰ ਮੈਂ ਆਪਣੀ ਭੈਣ ਦੇ ਘਰ ਚਲੀ ਗਈ ਸੀ। ਉਹ ਹੀ ਸਾਂਭਦੇ ਨੇ, ਉਹ ਹੀ ਕਰਦੇ ਨੇ ਮੈਨੂੰ।
ਮਤਲਬ ਤੁਸੀਂ ਕਹਿੰਦੇ ਹੋ ਕਿ ਪਰਿਵਾਰ ਜਿਹੜਾ ਉਹ ਖੇਰੂ ਖੇਰੂ ਹੋ ਗਿਆ, ਮਤਲਬ ਕਿ ਹਸਬੈਂਡ ਰਹਿ ਗਏ, ਪਰਿਵਾਰ ਤੁਹਾਡਾ ਵੀ ਨਹੀਂ ਰਿਹਾ ਅੱਗੇ, ਮਤਲਬ ਕਹਿਣਾ ਪਿਤਾ ਜੀ ਦੀ ਡੈਥ ਹੋ ਗਈ ਤਾਂ ਉਸ ਤੋਂ ਬਾਅਦ। ਅੱਛਾ ਮਾਤਾ ਜੀ, ਪਹਿਲਾਂ ਪਿੱਛੋਂ ਕਿੱਥੇ ਹੋ ਤੁਸੀਂ, ਪਹਿਲਾਂ ਕਿਹੜੀ ਜਗ੍ਹਾ ਤੋਂ ਆਏ ਹੋ ਪਿੱਛੋਂ?
ਕਹਿੰਦੇ ਹੁੰਦੇ ਵੀ ਲਾਹੌਰ ਦੇ ਜ਼ਿਲ੍ਹੇ 'ਚੋਂ ਆਏ ਹਾਂ ਅਸੀਂ, ਬਹਿੜਵਾਲ ਪਿੰਡ ਸੀ ਕੋਈ ਹੋਣਾ ਬਹਿੜਵਾਲ ਉੱਥੇ।
ਜੀ ਜੀ।
ਤਾਂ ਮੇਰੇ ਜਿਹੜੇ ਸਹੁਰਿਆਂ ਦਾ ਪਿੰਡ ਸੀਗਾ ਉਹ ਸੀਗਾ ਸਿਆਲ।
ਹੂੰ
ਵੀ ਉੱਥੋਂ ਆਏ ਹਾਂ। ਹੁਣ ਆਪਾਂ ਨੂੰ ਅੱਗੋਂ ਪਤਾ ਨਹੀਂ ਸੀ ਉੱਥੇ ਵੀ ਕਿਵੇਂ ਛੋਟੀ।
ਹੂੰ। ਅੱਛਾ, ਮਤਲਬ ਕਿ ਅ, ਵਿਆਹ ਤੁਹਾਡਾ ਜਿਹੜਾ ਸੀ ਉਹ ਪਾਕਿਸਤਾਨ 'ਚ ਹੋਇਆ ਸੀ?
ਨਾ, ਉਦੋਂ ਮੈਂ ਦਸ ਕੁ ਸਾਲ ਦੀ ਸੀ।
ਅੱਛਾ, ਦਸ ਸਾਲ ਦੇ ਸੀਗੇ ਤੁਸੀਂ।
ਹਾਂ, ਵਿਆਹ ਤਾਂ ਇੱਥੇ ਹੀ ਹੋਇਆ ਸੀ ਪਟਿਆਲੇ 'ਚ ਆ ਕੇ।
ਹੂੰ। ਅੱਛਾ, ਜਦੋਂ ਤੁਸੀਂ ਮਤਲਬ ਪਾਕਿਸਤਾਨ ਤੋਂ ਆਏ ਹੋ ਤੇ ਉਦੋਂ ਉਮਰ ਤੁਹਾਡੀ ਦਸ ਸਾਲ ਦੀ ਸਿਰਫ ਸੀਗੀ, ਜਿਵੇਂ ਦੱਸਦੇ ਆ।
ਹਾਂ ਹਾਂ, ਦਸ ਸਾਲ ਦੀ ਸੀਗੀ।
ਹੂੰ। ਉਹ ਤਾਂ ਪੂਰੀ ਹੋਸ਼ ਸੀਗੀ ਮਾਤਾ ਜੀ, ਤਾਂ ਇੰਨਾ ਤਾਂ ਪਤਾ ਹੀ ਨਹੀਂ ਹੁੰਦਾ ਉਸ ਟਾਈਮ ਵੰਡ ਦੇ ਵੇਲੇ ਇੰਨਾ।
ਪਿੰਡਾਂ ਦਾ, ਪਿੰਡਾਂ 'ਚ ਕਿੱਥੇ ਪਤਾ ਹੁੰਦਾ ਜੀ, ਕੋਈ ਖੇਡਣ ਦਾ ਹੀ ਉਸ ਟਾਈਮ ਤਾਂ ਹੁੰਦਾ ਕੰਮ, ਕੁਛ ਨਹੀਂ ਪਤਾ ਹੁੰਦਾ, ਸਮਝ ਹੀ ਨਹੀਂ ਹੁੰਦੀ ਹੈਗੀ।
ਜੀ। ਹੂੰ। ਹੂੰ।
ਫਿਰ ਇੱਥੇ ਆਣ ਕੇ ਹੋਇਆ ਵਿਆਹ। ਫਿਰ ਮੇਰਾ ਵਿਆਹ ਜਲਦੀ ਹੋ ਗਿਆ ਸੀ, ਮੇਰਾ ਖਿਆਲ ਪੰਦਰਾਂ ਚੌਦਾਂ, ਪਤਾ ਨਹੀਂ ਅਠਾਰਾਂ ਉੱਨੀ ਸਾਲ ਦੇ, ਉਸ ਤੋਂ ਵੀ ਥੱਲੇ ਹੀ ਹੋ ਗਿਆ ਸੀ ਵਿਆਹ, ਜਲਦੀ ਹੋਇਆ ਸੀ।
ਹੂੰ। ਹੂੰ।
ਫਿਰ ਉਹ ਆਪ ਵੱਡੀ ਵਡੇਰੀ ਉਮਰ ਦੇ ਸੀਗੇ, ਜਦੋਂ ਪੂਰੇ ਹੋ ਗਏ ਕੁਛ ਚਿਰ ਬਾਅਦ ਹੀ।
ਜੀ। ਹੂੰ।
ਫਿਰ ਐਵੇਂ ਹੀ ਪਹਿਲਾਂ ਮਾਂ ਵੀ ਹੈਗੀ ਸੀ, ਪਿਓ ਵੀ ਹੈਗਾ ਸੀ, ਟਾਈਮ ਹੁੰਦਾ ਰਿਹਾ, ਨਿਕਲਦਾ ਰਿਹਾ। ਅਸੀਂ ਇੱਕੋ ਘਰ ਦੇ ਵਿੱਚ ਹੀ ਰਹਿੰਦੇ ਸੀ ਇਕੱਠੇ।
ਜੀ।
ਫਿਰ ਜਦੋਂ ਉਹ ਚਲੇ ਗਏ ਸਾਰੇ, ਫਿਰ ਉਸ ਤੋਂ ਬਾਅਦ ਮੈਂ ਇਕੱਲੀ ਹੋ ਗਈ ਸੀ। ਫਿਰ ਇਹ ਕੰਮ ਕਰਨ ਲੱਗੀ ਮੈਂ।
ਹੂੰ।
ਫਿਰ ਆਪਣੀ ਭੈਣ ਦੇ ਘਰ, ਫਿਰ ਮੈਨੂੰ ਉਹ ਲੈ ਗਏ, ਫਿਰ ਮੈਂ ਉੱਥੇ ਰਹਿਣ ਲੱਗ ਗਈ। ਉਹ ਹੀ ਸੰਭਾਲਦੇ ਨੇ ਮੈਨੂੰ।
ਹੂੰ। ਪਰ ਮਾਤਾ ਜੀ, ਬੜਾ ਔਖਾ ਹੋ ਜਾਣਾ ਜਿਵੇਂ ਤੁਹਾਡੀ ਇੰਨੀ ਉਮਰ ਹੈਗੀ ਹੈ, ਅ, ਲਗਾਤਾਰ ਮਿਹਨਤ ਜਿਹੜੀ ਅੱਜ ਕੱਲ੍ਹ ਦੇ ਆਪਾਂ ਬੱਚੇ ਦੇਖਦੇ ਹਾਂ, ਤੁਸੀਂ ਦੇਖਦੇ ਹੀ ਹੋ ਹੱਡ ਹਰਾਮ ਪਈ ਹੈ, ਪਰ ਤੁਸੀਂ ਅੱਜ ਇੱਕ ਲੋਹੜੀ ਦਾ ਤਿਉਹਾਰ ਵੀ ਹੈ, ਪਰ ਦੂਸਰੇ ਪਾਸੇ ਠੰਡ ਦੇਖੋ ਕਿੰਨੀ ਹੈ।
ਮੈਨੂੰ ਨਾ ਇੱਥੇ ਮਦਦ ਮਿਲ ਜਾਂਦੀ ਹੈ।
ਜੀ।
ਹੁਣ ਇਹ ਜਿਹੜਾ ਮੇਰਾ ਸਮਾਨ ਹੈ ਮੈਂ ਇਕੱਠਾ ਕਰ ਦਾਂਗੀ, ਇਹਨਾਂ ਦੇ ਬੰਦੇ ਆਉਂਦੇ ਨੇ, ਅਖਬਾਰ ਜਿਹੜੇ ਰਾਤੀ ਛਾਪਦੇ ਨੇ, ਉਹ ਮੇਰਾ ਸਾਰਾ ਸਮਾਨ ਅੰਦਰ ਲੈ ਜਾਂਦੇ ਆ।
ਹੂੰ। ਜੀ। ਹੂੰ।
ਸਵੇਰੇ ਜਦ ਮੈਂ ਆਉਂਦੀ ਹਾਂ ਤਾਂ ਅੰਦਰੋਂ ਬੰਦੇ ਆਉਂਦੇ ਹੁੰਦੇ, ਕੰਪਿਊਟਰ 'ਤੇ ਖਬਰਾਂ ਖੁਬਰਾਂ ਕੱਢਦੇ ਜਿਹੜੇ ਆ ਕੇ, ਤਾਂ ਉਹ ਮੁੰਡੇ ਮੇਰਾ ਸਮਾਨ ਰੱਖ ਦਿੰਦੇ ਆ।
ਜੀ।
ਵੀ ਮੇਰੇ ਕੋਲੋਂ ਇਕੱਲੀ ਕੋਲੋਂ ਨਹੀਂ ਇਹ ਚੱਕਿਆ ਜਾਂਦਾ, ਨਾ ਰੱਖਿਆ ਜਾਂਦਾ।
ਹੂੰ।
ਉਹੀ ਸਾਰਾ ਵਿਚਾਰੇ ਰੱਖ ਦਿੰਦੇ ਨੇ। ਫਿਰ ਮਦਦ ਮਿਲ ਜਾਂਦੀ, ਮੈਂ ਬੈਠੀ ਬੈਠੀ ਕਰ ਲੈਂਦੀ ਹਾਂ ਬਸ।
ਮਾਤਾ ਜੀ, ਜਿਵੇਂ ਤੁਹਾਡੀ ਉਮਰ ਹੈਗੀ ਆ, ਆਪਾਂ ਦੇਖਿਆ ਜਾਵੇ ਇਸ ਉਮਰ ਦੇ ਵਿੱਚ ਤਾਂ ਘਰ ਬਹਿ ਕੇ ਸੇਵਾ ਕਰਾਉਣ ਵਾਲਾ ਹੁੰਦਾ, ਪਰ ਇੱਕ ਰੱਬ ਦੀ ਜਿਹੜੀ ਮਾਰ ਆਪਾਂ ਕਹਿ ਸਕਦੇ ਹਾਂ, ਪਰ ਦੂਸਰੇ ਪਾਸੇ ਕਿ ਕਿਰਤ ਜਿਹੜੀ ਹੈ ਤੁਸੀਂ ਅੱਜ ਵੀ ਨਹੀਂ ਛੱਡੀ।
ਹੋਰ ਸਾਰੇ ਕਹਿੰਦੇ ਆ ਛੱਡ ਦੇ, ਛੱਡ ਦੇ, ਇੱਥੇ ਇੱਥੇ ਵਾਲੇ ਨਹੀਂ ਕਹਿੰਦੇ।
ਹੂੰ।
ਹੁਣ ਇਹ ਮਾਲਕ ਨਹੀਂ ਪ੍ਰੈਸ ਦਾ ਸ਼ੰਟੀ, ਜਾਣਦੇ ਹੋ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਵੀ ਕਹਿੰਦਾ ਨਹੀਂ ਛੱਡਣਾ ਤੁਸੀਂ, ਕਹਿੰਦਾ ਆਇਆ ਕਰੋ, ਨਹੀਂ ਛੱਡਣੀ ਹੈਗੀ।
ਹੂੰ। ਹੂੰ।
ਇੱਥੇ ਦੋ ਚਾਰ ਮੇਰੀਆਂ ਜਨਾਨੀਆਂ ਸਹੇਲੀਆਂ ਸਹੂਲੀਆਂ ਬਣ ਗਈਆਂ ਨੇ, ਆ ਕੇ ਬਹਿ ਜਾਂਦੀਆਂ ਨੇ, ਕਹਿੰਦਾ ਰੌਣਕ ਲੱਗੀ ਰਹਿੰਦੀ ਹੈ, ਨਹੀਂ ਛੱਡਣੀ ਹੈਗੀ।
ਹੂੰ। ਹੂੰ।
ਫਿਰ ਮੇਰਾ ਵੀ ਨਹੀਂ ਦਿਲ ਕਰਦਾ, ਮੈਂ ਆ ਹੀ ਜਾਂਦੀ ਹਾਂ, ਚੱਲ ਵੀ ਆਪਣੀ ਜੇਬ 'ਚ ਦੋ ਪੈਸੇ ਹੋ ਜਾਂਦੇ ਹੈ।
ਪਰ ਅ, ਮਾਤਾ ਜੀ, ਜਿਵੇਂ ਆਪਾਂ ਦੇਖਿਆ ਜਾਵੇ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ, ਅ, ਜਿਵੇਂ ਤੁਸੀਂ ਆਹ ਛੋਲੇ ਭੁੰਨਦੇ ਹੋ ਜਾਂ ਆਹ ਦਾਣੇ ਕਰਦੇ ਹੋ, ਪਰ ਅੱਜ ਕੱਲ੍ਹ ਲੋਕ ਤਾਂ ਬਹੁਤ ਪੈਕਿੰਗ ਵਾਲਾ ਸਮਾਨ ਦੇਖਦੇ ਆ, ਮੋਲਾਂ ਦੇ ਵਿੱਚ ਦੇਖਦੇ ਆ।
ਤਾਂ ਹੀ ਘੱਟ ਹੋ ਗਿਆ ਨਾ, ਹੁਣ ਬਹੁਤ ਘੱਟ ਹੋ ਗਿਆ।
ਹੂੰ।
ਜਿਵੇਂ ਹੁਣ ਅੱਜ, ਜਿਵੇਂ ਅੱਗੇ ਲੋਹੜੀ ਹੁੰਦੀ ਸੀ ਨਾ, ਤਾਂ ਪੂਰਾ ਭੀੜ ਹੋ ਜਾਂਦੀ ਸੀ, ਕੋਈ ਕਹਿੰਦਾ ਸੀ ਮੇਰੇ ਭੁੰਨੋ, ਕੋਈ ਕਹਿੰਦਾ ਸੀ ਮੇਰੇ। ਹੁਣ ਕਦੀ ਕਦਾਈ ਕਦੀ ਕਦਾਈ ਅੱਜ ਪੰਜ ਸੱਤ ਗਾਹਕ ਆਏ ਨੇ ਬਸ। ਮੈਂ ਆਈ ਪਈ ਹਾਂ ਉਰੇ ਗਿਆਰਾਂ ਵਜੇ ਦੀ, ਪੰਜ ਸੱਤ ਗਾਹਕ ਆਏ ਆ।
ਹੂੰ।
ਉਸ ਤੋਂ ਬਾਅਦ ਕਦੀ ਕਿੰਨੇ ਚਿਰ ਬਾਅਦ ਕੋਈ ਆ ਜਾਂਦਾ, ਕੋਈ ਕਿੰਨੇ ਚਿਰ ਬਾਅਦ ਆ ਜਾਂਦਾ, ਐਵੇਂ ਆਉਂਦੇ। ਹੁਣ ਕੰਮ ਨਹੀਂ ਰਿਹਾ ਕੋਈ ਹੈਗਾ।
ਹੂੰ।
ਪਰ
ਪਰ ਜਿਵੇਂ ਆਪਾਂ ਅ, ਦੇਖਿਆ ਜਾਵੇ ਕਿ ਅੱਜ ਠੰਡ ਵੀ ਪੂਰੀ ਹੈ, ਕੜਾਕੇ ਦੀ ਠੰਡ ਹੈ, ਪਰ ਇੱਕ ਪਾਸੇ ਗ੍ਰਾਹਕ, ਜੇ ਆਪਾਂ ਪਹਿਲਾਂ ਦੀਆਂ ਗੱਲ ਕੀਤੀ ਜਾਵੇ ਦਸ ਵੀਹ ਸਾਲ ਪਹਿਲੇ ਤਾਂ ਪੂਰੀ ਰੌਣਕ ਰਹਿੰਦੀ ਹੋਣੀ ਹੈ।
ਹਾਂਜੀ, ਬਹੁਤ ਰੌਣਕ ਹੁੰਦੀ ਸੀ ਪਹਿਲਾਂ ਤਾਂ।
ਹੂੰ
ਪਹਿਲਾਂ ਤਾਂ ਇੰਨੀ ਭੀੜ ਲੱਗ ਜਾਂਦੀ ਸੀ, ਨੰਬਰਾਂ ਦਾ ਹਿਸਾਬ ਬਣ ਜਾਂਦਾ ਸੀ, ਤਾਂ ਭੁੰਨਦੇ ਸੀ।
ਹੂੰ
ਹੁਣ ਕੋਈ ਇਹਨਾਂ ਚੀਜ਼ਾਂ ਨੂੰ ਦੇਖਦਾ ਹੀ ਨਹੀਂ ਹੈਗਾ, ਮਾੜੇ ਮੋਟੇ ਹੀ ਲਿਜਾਂਦੇ ਆ।
ਹੂੰ।
ਜਾਂ ਪੋਹ ਦੇ ਮਹੀਨੇ 'ਚ ਦੋ ਚਾਰ ਬੰਦੇ ਹੈਗੇ ਨੇ, ਉਹ ਬਣਾਉਂਦੇ ਨੇ ਲੋਹੜੀ। ਉਹ
ਅੱਛਾ, ਜਿਵੇਂ ਅ, ਮਾਤਾ ਜੀ ਆਪਾਂ ਦੇਖਦੇ ਹਾਂ ਇਸ ਜਗ੍ਹਾ ਦੇ ਉੱਤੇ ਤੁਸੀਂ ਬੈਠੇ ਹੋਏ ਹੋ ਬਾਰਾਂ ਮਹੀਨੇ ਤੀਹ ਦਿਨ, ਫਿਰ ਅੱਗੇ ਕੀ ਕਰਦੇ ਹੋ? ਜਿਵੇਂ ਚਲੋ ਹੁਣ ਤਾਂ ਇਹ ਲੋਹੜੀ ਦਾ ਸੀਜ਼ਨ ਚੱਲ ਰਿਹਾ ਹੁੰਦਾ, ਫਿਰ ਬਾਕੀ ਗਰਮੀਆਂ 'ਚ?
ਗਰਮੀਆਂ 'ਚ ਵੀ ਇਹੀ ਕਰਦੀ ਹਾਂ ਮੈਂ, ਪੁੱਛੋ ਇਹਨਾਂ ਗੁਆਂਢੀਆਂ ਕੋਲੋਂ।
ਹੂੰ
ਮੈਂ ਇਹੀ ਕੰਮ ਕਰਦੀ ਹਾਂ, ਹੋਰ ਨਹੀਂ ਕੋਈ ਕਰਦੀ।
ਹੂੰ
ਗਰਮੀਆਂ 'ਚ ਵੀ ਆ ਜਾਂਦੀ ਹਾਂ, ਉਰੇ ਛਾਂ ਆਉਂਦੀ ਹੈ, ਇੱਧਰ ਉੱਧਰ ਜਗ੍ਹਾ ਹੁੰਦੀ ਹੈ ਬੈਠਣ ਦੀ ਬਥੇਰੀ ਹੈ, ਪ੍ਰੈਸ 'ਚ ਬਹਿ ਜਾਂਦੀ ਹਾਂ ਪੱਖਾ ਲਗਾ ਕੇ, ਕੋਈ ਮਨਾ ਨਹੀਂ ਕਰਦਾ।
ਹੂੰ
ਫਿਰ ਜਦੋਂ ਛਾਂ ਆ ਜਾਂਦੀ ਆਪਣੀ ਭੱਠੀ ਲਗਾ ਦਿੰਦੀ ਹਾਂ।
ਹੂੰ।
ਫਿਰ ਛੇ ਸੱਤ ਵਜੇ ਨਾਲ ਬੰਦ ਕਰਕੇ ਆਟੋ ਕਰਦੀ ਹਾਂ, ਘਰ ਚਲੀ ਜਾਂਦੀ ਹਾਂ ਫਿਰ।
ਪਰ ਅ, ਜਿਵੇਂ ਖੁੱਲ੍ਹਾ ਆਸਮਾਨ ਹੈ, ਛੱਤ ਤੱਕ ਨਹੀਂ ਹੈਗੀ, ਕਿਵੇਂ ਇੱਕਦਮ ਅਚਾਨਕ ਬਾਰਿਸ਼ ਹੋ ਜਾਂਦੀ ਹੈ, ਕੁਛ ਹੋ ਜਾਂਦੀ ਹੈ, ਜਿਵੇਂ ਇੰਨਾ ਸਰੀਰ ਅ, ਬਜ਼ੁਰਗ ਹੈਗੇ ਹੋ ਤੁਸੀਂ।
ਮੈਥੋਂ ਉਹੀ ਤੁਹਾਨੂੰ ਕਹਿਣਾ, ਮੇਰੇ ਕੋਲ ਕੁਛ ਨਹੀਂ। ਜਿਵੇਂ ਹੁਣ ਇਹ ਪੜੋਸੀ ਨੇ, ਉਹ ਨੇ ਸਾਰਾ ਮੇਰਾ ਸਮਾਨ ਇੱਧਰ ਰੱਖ ਦਿੰਦੇ ਨੇ, ਜਦੋਂ ਬਾਰਿਸ਼ ਹਟਦੀ ਉੱਧਰ ਕਰ ਦਿੰਦੇ ਨੇ ਸਾਰਾ।
ਹੂੰ
ਮੈਂ ਇਕੱਲੀ ਇਹਨਾਂ ਕੋਲੋਂ ਪੁੱਛੋ ਕੁਛ ਨਹੀਂ ਕਰ ਸਕਦੀ।
ਹੂੰ
ਮੈਂ ਨਾ ਚੱਕ ਸਕਦੀ ਹਾਂ, ਨਾ ਮੈਂ ਇਕੱਠਾ ਜ਼ਰੂਰ ਕਰ ਦਿੰਦੀ ਹਾਂ, ਬਾਕੀ ਸੰਭਾਲ ਦਿੰਦੇ ਨੇ ਆਂਢੀ ਗੁਆਂਢੀ।
ਹੂੰ। ਮਾਤਾ ਜੀ, ਕਦੇ ਕੋਈ ਇਹ ਸਰਕਾਰ ਤੋਂ ਸਹਾਇਤਾ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਸਰਕਾਰ ਤੋਂ ਕੋਈ ਮਦਦ ਮਿਲ ਜੇ? ਕਿਉਂਕਿ ਜਿਵੇਂ ਲੰਬਾ ਸਮਾਂ ਤੁਸੀਂ ਦੱਸ ਰਹੇ ਹੋ, ਪਚਵੰਜਾ ਸਾਲ ਤਾਂ ਨਹੀਂ ਜਗ੍ਹਾ ਤੇ ਹੋ ਗਏ।
ਹਾਂਜੀ ਹਾਂਜੀ, ਕੁਛ ਨਹੀਂ ਕਰਿਆ ਜੀ। ਕੌਣ ਦਿੰਦਾ ਕੋਈ ਸਹਾਇਤਾ? ਕੋਈ ਕਰਦਾ ਅੱਜ ਕੱਲ੍ਹ? ਕੋਈ ਦਿੰਦਾ ਨਹੀਂ ਹੈਗਾ।
ਹੂੰ
ਕੋਈ ਸਹਾਇਤਾ ਸੂਤਾ ਦੀ ਕੋਈ ਗੱਲ ਹੀ ਨਹੀਂ ਕਦੀ ਕਰੀ ਹੈਗੀ।
ਹੂੰ। ਪੈਨਸ਼ਨ ਮਿਲਦੀ ਹੈ?
ਹਾਂ, ਪੈਨਸ਼ਨ ਮਿਲਦੀ ਪੰਦਰਾਂ ਸੌ।
ਹੂੰ। ਪਰ ਕਦੇ ਵੀ ਮਤਲਬ ਕਿਸੇ ਸਰਕਾਰ ਦੇ ਦਰਬਾਰੇ ਕਦੇ ਜਿਹੜੀ ਇਹ ਸੁਣਵਾਈ ਨਹੀਂ ਹੋਈ? ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਜਿਵੇਂ ਪਚਵੰਜਾ ਸਾਲ ਹੋ ਗਏ ਤਾਂ ਇੱਥੇ ਜਿਹੜੇ ਜੰਮ- ਜੰਮੇ ਜਵਾਕ ਤੇ ਅੱਜ ਕਈ ਅਫਸਰ ਵੀ ਵੱਡੇ ਲੱਗੇ ਆ, ਮੁੜ ਕੇ ਕਦੀ।
ਹਾਂ, ਛੰਟੀ ਆਪ ਖੁਦ ਪੁੱਛੋ ਇਹਨੂੰ, ਛੰਟੀ ਨੂੰ। ਕਹਿੰਦਾ ਜਦੋਂ ਇੱਥੇ ਪਿਤਾ ਜੀ ਬੈਠਦੇ ਸੀ ਨਾ, ਕਹਿੰਦਾ ਮੈਂ ਛੋਟਾ ਜਿਹਾ ਹੁੰਦਾ ਸੀ, ਪਿਤਾ ਜੀ ਦੀ ਕਹਿੰਦਾ ਸ਼ਕਲ ਮੈਨੂੰ ਪੂਰੀ ਯਾਦ ਹੈਗੀ ਹੈ, ਬਈ ਉਹ ਧੋਤੀ ਕੁੜਤਾ ਪਹਿਨਦੇ ਸੀ, ਪਜਾਮਾ ਪਜੂਮਾ ਨਹੀਂ ਪਾਉਂਦੇ ਸੀ, ਸਰਦਾਰ ਸੀਗੇ ਉਹ, ਇੰਨਾ ਕੁ ਤੁਰਲਾ ਰੱਖ ਕੇ ਪੱਗ ਬੰਨ੍ਹਦੇ ਹੁੰਦੇ ਸੀ।
ਜੀ ਜੀ ਜੀ। ਹੂੰ
ਅਤੇ ਇਹਨਾਂ ਨੂੰ ਸਾਰਾ ਪਤਾ, ਛੋਟੇ ਛੋਟੇ ਹੁੰਦੇ ਸੀ, ਦੇਖ ਲਓ ਫਿਰ ਕਿੰਨੇ ਸਾਲ ਦੇ। ਅੱਜ ਉਹ ਛੰਟੀ ਪੈਂਹਠ ਸਾਲ ਦਾ।
ਹੂੰ
ਮੈਂ ਕਹਿੰਦਾ ਮੈਂ ਪੈਂਹਠ ਸਾਲ ਦਾ ਹੋ ਗਿਆ।
ਹੂੰ। ਪਰ ਜਿਵੇਂ ਅੱਜ ਅ, ਲੋਹੜੀ ਦਾ ਤਿਉਹਾਰ ਹੈ, ਗਾਹਕ ਉਸ ਤਰੀਕੇ ਦਾ ਗਾਹਕ ਨਹੀਂ ਹੈਗਾ।
ਦੇਖੋ ਨਾ, ਹੈ ਹੀ ਨਹੀਂ ਕੋਈ ਗਾਹਕ ਉਹ।
ਤਾਂ ਮਤਲਬ ਲੋਕ ਅੱਜ ਦੇ ਉਹ ਉਹ ਤਰੀਕੇ ਹੋ ਗਏ ਨਾ ਕਿ ਵਧੀਆ ਜਿਵੇਂ ਦੁਕਾਨਾਂ 'ਤੇ ਸ਼ੋਅਰੂਮ ਤੋਂ ਪੈਕਿੰਗ ਵਾਲਾ ਮਾਲ ਹੋ ਗਿਆ, ਐਕਸਪਾਇਰੀ ਮੈਨੂਫੈਕਚਰਿੰਗ ਲਿਖੀ ਹੋ, ਕਦੋਂ ਬਣਿਆ ਕਦੋਂ ਖਰਾਬ ਹੋਣਾ, ਕਿ ਲੋਕ ਉਸ ਤਰੀਕੇ ਵੱਲ ਨੂੰ ਤੁਰ ਪਏ ਨੇ ਜਿਹੜੇ ਅੱਜ ਦਾ ਜਿਹੜਾ ਤ- ਜੋ ਦੌਰ ਹੈ।
ਹੋਰ ਇਹ ਬਈਆਂ ਨੇ ਆਣ ਕੇ ਕੰਮ ਖਰਾਬ ਕੀਤੇ ਆ ਜੀ। ਜਿੱਥੇ ਦੇਖੋ ਬਈਏ ਲਗਾ ਕੇ ਬੈਠੇ ਆ, ਜਿੱਥੇ ਦੇਖੋ ਬਈਏ ਲਗਾ ਕੇ ਬੈਠੇ ਆ। ਹੈ ਕੋਈ ਪੰਜਾਬੀ ਬੰਦਾ? ਸਾਰੇ ਉਹੀ ਲਗਾ ਕੇ ਸਾਰਾ ਕੁਛ ਰੋਕਿਆ ਹੋਇਆ ਇਹਨਾਂ ਨੇ।
ਪਰ ਮਾਤਾ ਜੀ, ਜਿਵੇਂ ਪ੍ਰਵਾਸੀ ਜ਼ਰੂਰ ਉਰੇ ਆ ਗਏ, ਪਰ ਆਪਣੇ ਜਿਹੜੇ ਲੋਕ ਨੇ, ਜਿਹੜੇ ਆਪਣੇ ਲੋਕ, ਉਹ ਵੀ ਤਾਂ ਖੁਦ ਭਈਆਂ ਤੋਂ ਜਾ ਕੇ ਸਮਾਨ ਖਰੀਦਦੇ ਆ ਕਿ ਪੰਜਾਬੀ ਦੀ ਅ, ਸਗੋਂ ਮਦਦ ਕਰਨੀ ਚਾਹੀਦੀ ਹੈ, ਪੰਜਾਬੀ ਬੰਦੇ ਤੋਂ ਸਮਾਨ ਵੀ ਖਰੀਦਣਾ ਚਾਹੀਦਾ।
ਅੱਜ ਕੱਲ੍ਹ ਇਹ ਨਹੀਂ ਸੋਚਦਾ ਜੀ ਕੋਈ, ਆਪਣੇ ਫਾਇਦੇ ਹੀ ਸੋਚਦੇ ਨੇ ਬਸ।
ਹੂੰ
ਕੌਣ ਸੋਚਦਾ? ਅਗਲਾ ਕਹਿੰਦਾ ਚਲੋ ਕਿਆ ਲੈਣਾ ਕਿਸੇ ਕੋਲੋਂ।
ਅੱਜ ਕੱਲ੍ਹ ਇਹ ਕੰਮ ਹੈ।
ਤੇ ਅ, ਜਿਸ ਤਰੀਕੇ ਨਾਲ ਹੁਣ ਆਪਾਂ ਦੇਖਿਆ ਜਾਵੇ ਫਿਰ ਜਿਵੇਂ ਬਟਕ ਜਿਹੜੀ ਹੈ ਗੁਜ਼ਾਰੇ ਜੋਗੀ ਹੋ ਜਾਂਦੀ ਹੈ ਰੋਜ਼, ਅ, ਜਿਵੇਂ ਤੁਸੀਂ ਦੱਸ ਰਹੇ ਹੋ ਆਂਦੇ ਵੀ ਦੂਰੋਂ ਹੋ, ਕੋਈ ਜਿਹੜਾ ਨੇੜੇ ਨਹੀਂ ਆਉਂਦੇ, ਸੱਤ ਅੱਠ ਕਿਲੋਮੀਟਰ ਦੀ ਬਾਟ ਜ਼ਰੂਰ ਹੈਗੀ ਉਹ ਵੀ।
ਹਾਂਜੀ, ਹੋ ਜਾਂਦੀ ਹੈ, ਮੇਰੇ ਜੋਗੀ ਮੁੱਕਦੀ ਨਹੀਂ। ਮੈਂ ਕਿਹੜਾ ਕੁਛ ਖਰੀਦਣਾ ਹੁੰਦਾ ਜੀ ਵੀ ਹਾਂ ਰਾਸ਼ਨ ਪਾਣੀ ਲੈ ਕੇ ਜਾਣਾ ਜਾਂ ਕੁਛ ਕਰਨਾ, ਮੇਰੇ ਜੋਗੀ ਹੋ ਜਾਂਦੀ ਹੈ, ਮੁੱਕਦੀ ਨਹੀਂ ਹੈਗੀ।
ਹੂੰ ਹੂੰ
ਅੱਸੀ ਰੁਪਏ ਆਟੋ 'ਤੇ ਜ਼ਰੂਰ ਲੱਗ ਜਾਂਦੇ ਆ, ਤੀਹ ਆਉਂਦੀ ਵਾਰੀ ਦਿੰਦੀ ਹਾਂ ਅਤੇ ਪੰਜਾਹ ਹੁਣ ਦਿਆਂਗੀ ਜਾਂਦੀ ਵਾਰੀ।
ਹੂੰ ਹੂੰ ਤੇ ਮਾਤਾ ਜੀ ਅੱਸੀ ਰੁਪਏ ਤਾਂ ਤੁਹਾਡੇ ਇਹ ਨਿਕਲ ਗਏ, ਦਵਾਈ ਬੂਟੀ ਵੀ ਆ, ਹੋਰ ਕਈ ਖਰਚੇ ਨੇ, ਤਾਂ ਫਿਰ ਕਿਵੇਂ ਕਰਦੇ ਹੋਵੋਗੇ ਸਾਰਾ ਕੁਝ?
ਹੋ ਹੀ ਜਾਂਦਾ, ਸਰ ਜਾਂਦਾ ਹੋ ਜਾ।
ਹੂੰ ਇੰਨੇ 'ਚ ਹੀ ਸੰਤੁਸ਼ਟੀ ਹੈ ਕਿ ਜਿਹੜੇ ਅੱਜ ਦੇ ਅ, ਲੋਕ ਆਪਾਂ ਦੇਖਦੇ ਹਾਂ ਮਾਤਾ ਜੀ, ਜਿਹਨੇ ਲੱਖ ਲੱਖ ਰੁਪਏ ਤਨਖਾਹ ਹੈ, ਕਹਿੰਦੇ ਆਹ ਗੱਡੀ ਨਹੀਂ ਹੁਣ ਵੱਡੀ ਲੈਣੀ ਆ, ਹੋਰ ਜਾਣੀ ਕਿ ਇੱਕ ਇੱਛਾ ਹੀ ਨਹੀਂ ਪੂਰੀ ਹੁੰਦੀ ਪੈਸੇ ਦੀ, ਪਰ ਤੁਸੀਂ ਇੰਨੇ ਦੇ ਵਿੱਚ ਜਿਹੜਾ ਹੈਗਾ ਉਹ ਸਬਰ ਪੂਰਾ ਕੀਤਾ ਹੋਇਆ ਕਿ ਜੋ ਪਰਮਾਤਮਾ ਦੇ ਰਿਹਾ ਇਹਦੇ 'ਚ ਹੀ ਖੁਸ਼ ਹਾਂ।
ਫਿਰ ਐਂ ਆ, ਹੁਣ ਵੱਧ ਹੀ ਨਹੀਂ ਸਕਦਾ ਅੱਗੇ।
ਹੂੰ
ਮੈਨੂੰ ਪਤਾ ਵੀ ਮੈਨੂੰ ਤਾਂ ਇਹ ਕੁਛ ਮਿਲੇਗਾ, ਠੀਕ ਹੈ ਨਾ।
ਹੂੰ
ਹੁਣ ਮੈਂ ਅੱਗੋਂ ਕਹੀ ਜਾਵਾਂ ਮੈਨੂੰ ਉਹ ਮਿਲ ਜੇ, ਮੈਨੂੰ ਉਹ ਮਿਲ ਜੇ, ਤਾਂ ਫਿਰ ਕੋਈ ਹੈਗੀ ਹੈ ਆਸ ਨਹੀਂ ਹੈਗੀ।
ਜੀ।
ਨਾ।
ਮਾਤਾ ਜੀ, ਆਖਰੀ 'ਚ ਸਵਾਲ ਇਹ ਰਹੂਗਾ ਕਿ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਜਿਹੜਾ ਅੱਜ ਦਾ ਚਾਹੇ ਯੂਥ ਦੀ ਗੱਲ ਕਰ ਲਈਏ, ਨੌਜਵਾਨ ਪੀੜ੍ਹੀ ਹੈ ਜਿਹੜੀ ਨਸ਼ਿਆਂ ਦੇ ਕਰਾਹੇ ਪਈ ਹੈ, ਲੋਕ ਆਪਣੇ ਮਾਪਿਆਂ ਨੂੰ ਤੰਗ ਕਰਦੇ ਆ ਬੱਚੇ ਕਿ ਸਾਨੂੰ ਇੰਨਾ ਪੈਸਾ ਲਾ ਕੇ ਜ਼ਿਆਦਾ ਬਾਹਰ ਭੇਜੋ ਜਾਂ ਉਰੇ ਕੰਮ ਖਿਲਾਓ, ਕਿ ਤੁਹਾਡੇ ਤੋਂ ਉੱਥੋਂ ਕੀ ਮੈਸੇਜ ਲੈਣਾ ਚਾਹੀਦਾ ਉਹਨਾਂ ਨੂੰ?
ਹੁਣ ਮੈਂ ਤਾਂ ਕਹਿ ਸਕਦੀ ਹਾਂ ਵੀ ਨਹੀਂ ਜਾਣਾ ਚਾਹੀਦਾ ਬਾਹਰ ਬੱਚਿਆਂ ਨੂੰ।
ਹੂੰ
ਆਪਣਾ ਪੰਜਾਬ ਹੀ ਖਰਾਬ ਹੋ ਗਿਆ ਸਾਰਾ, ਖਾਲੀ ਹੋ ਗਿਆ ਇੱਕ ਤਰ੍ਹਾਂ ਦਾ, ਦੱਸੋ।
ਜੀ। ਹੂੰ
ਭਈਆਂ ਦਾ ਦੇਸ਼ ਬਣ ਗਿਆ ਪੰਜਾਬ ਸਾਰਾ, ਬਾਹਰ ਨੂੰ ਨਿਕਲ ਗਿਆ, ਕੀ ਫਾਇਦਾ ਹੋਇਆ ਦੱਸੋ।
ਹੂੰ
ਫਿਰ ਕਹਿੰਦੇ ਨੇ ਇਹ ਉਹ ਬਣੇ, ਇਸ ਤਰ੍ਹਾਂ ਬਣੇ, ਇਸ ਤਰ੍ਹਾਂ ਬਣੇ, ਕੀ ਬਣੇਗਾ ਦੱਸੋ ਪੰਜਾਬ ਦਾ?
ਹੂੰ
ਸਾਰੇ ਨੇ ਉੱਥੇ ਜਾ ਕੇ ਭਾਂਡੇ ਮਾਂਜਦੇ ਨੇ, ਉਰੇ ਆਪਣੇ ਕੰਮ ਨਹੀਂ ਕਰਦੇ ਕੋਈ। ਦੇਖੋ, ਉਰੇ ਵੀ ਤਾਂ ਕਰ ਸਕਦੇ ਆ, ਉਰੇ ਕਹਿੰਦੇ ਸ਼ਰਮ ਆਉਂਦੀ, ਉੱਥੇ ਸ਼ਰਮ ਨਹੀਂ ਆਉਂਦੀ ਹੈਗੀ। ਦੇਖੋ, ਇਹ ਲੋਕਾਂ ਨੇ ਇੱਕ ਦੂਜੇ ਦੀ ਰੀਸ ਫੜ ਲਈ ਹੈ ਬਸ।
ਮਤਲਬ ਜਿਵੇਂ ਅ, ਦੌਰ ਰਹਿੰਦਾ ਹੈ, ਜਿਵੇਂ ਤੁਸੀਂ ਪਚਵੰਜਾ ਸਾਲ ਹੋ ਗਏ, ਜੇ ਆਪਾਂ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਚਲੇ ਜਾਈਏ, ਪਿੱਛੇ ਚਲੇ ਜਾਈਏ, ਤਾਂ ਆਪਸ 'ਚ ਪਰਿਵਾਰ ਦੇ ਵਿੱਚ ਪਿਆਰ ਬਹੁਤ ਹੁੰਦਾ ਸੀਗਾ, ਜਿਵੇਂ ਦੇਖਿਆ ਜਾਵੇ ਇਕੱਠੀ ਲੋਹੜੀ ਬਾਲਣੀ, ਪਰ ਹੁਣ ਤਾਂ ਮੋਬਾਈਲਾਂ ਨੇ ਹੀ ਜਿਹੜੇ ਆ ਦੁਨੀਆ ਉਹ ਕਰ
ਹਾਂ, ਮੋਬਾਈਲਾਂ ਨੇ ਪੱਟ ਤੇ ਲੋਕਾਂ ਨੂੰ। ਲੋਹੜੀ ਕਈ ਮਹੱਲਿਆਂ 'ਚ ਤਾਂ ਮੱਚਦੀ ਹੈ ਇਕੱਠੀ ਜੀ, ਜਿੱਥੇ ਹੈ ਕੋਈ, ਪਰ ਉਹ ਚੀਜ਼ ਨਹੀਂ ਰਹੀ ਹੈਗੀ ਜਿਹੜੀ ਹੈਗੀ ਸੀ।
ਹੂੰ ਹੂੰ
ਹੁਣ ਤਾਂ ਇੱਕ ਤਰ੍ਹਾਂ ਦੀ ਬਸ ਉਹ ਕਰਦੇ ਨੇ ਵੀ ਹਾਂ ਗੁਜ਼ਾਰੇ ਵਾਲੀ ਗੱਲ ਹੈ। ਕੋਈ ਕਿਸੇ ਨਾਲ ਨਾ ਬੋਲ ਕੇ ਰਾਜੀ, ਨਾ ਕੁਛ, ਨਾ ਕੋਈ ਗਲੀ ਨਾ ਮਹੱਲਾ, ਕੋਈ ਕਿਸੇ ਦਾ ਨਹੀਂ ਹੈਗਾ।
ਜਿਵੇਂ ਪਹਿਲਾਂ ਪਰਿਵਾਰ ਸੀ ਤੁਹਾਡੇ, ਇਕੱਠੇ ਬਹਿਣਾ ਅ, ਲਗਾਤਾਰ ਪਰਿਵਾਰਾਂ ਦੇ ਵਿੱਚ ਹੁੰਦਾ ਸੀ।
ਹਾਂਜੀ, ਪਹਿਲਾਂ ਤਾਂ ਪਿਆਰ ਵੀ ਹੁੰਦਾ ਸੀ ਜੀ, ਹੁਣ ਆਪਣੇ ਘਰ ਦੇ ਬੰਦਿਆਂ ਦਾ ਪਿਆਰ ਨਹੀਂ ਹੈਗਾ ਤੇ ਬਾਕੀਆਂ ਨਾਲ ਕਿੱਥੋਂ ਹੋਏਗਾ ਦੱਸੋ।
ਜੀ ਹੂੰ ਜੀ
ਉਹ ਵੀ ਉੱਪਰੋਂ ਹੋਰ ਆ ਤੇ ਵਿੱਚੋਂ ਹੋਰ ਨੇ, ਕਿ ਨਹੀਂ ਹੈਗੇ?
ਹੂੰ ਜੀ ਨਹੀਂ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਹਾਂ, ਕੋਈ ਕਿਸੇ ਦਾ ਬਣਦਾ ਨਹੀਂ ਕੁਛ ਵੀ।
ਹੂੰ
ਹੁਣ ਮੈਂ ਆ, ਮੈਨੂੰ ਜੇ ਹੁਣ ਸਾਰਾ ਰਾਸ਼ਨ ਪਾਣੀ ਲਿਆਉਣਾ ਹੋਵੇ ਫਿਰ ਤਾਂ ਔਖਾ ਹੀ ਹੋਵੇ।
ਹੂੰ
ਪਰ ਮੈਂ ਕੁਛ ਨਹੀਂ, ਨਾ ਮੇਰੇ ਕੋਲ ਕੋਈ ਮੰਗਦਾ ਪੈਸੇ ਨਾ ਕੁਛ, ਮੇਰਾ ਸੇਵਾ ਕਰ ਦਿੰਦੇ ਆ ਜਿੰਨੀ ਹੁੰਦੀ ਆ ਉਹਨਾਂ ਕੋਲੋਂ। ਆਪਰੇਸ਼ਨ ਕਰਾਇਆ ਸੀ ਤਾਂ ਵੀ ਉਹਨਾਂ ਨੇ ਸੇਵਾ ਕੀਤੀ, ਚੂਲਾ ਟੁੱਟਿਆ ਤਾਂ ਵੀ ਉਹਨਾਂ ਨੇ ਸੇਵਾ ਕੀਤੀ। ਰਹਿੰਦੀ ਉੱਥੇ, ਫਿਰ ਉਹੀ ਕਰਨਗੇ। ਬਾਕੀ ਸਹੁਰਿਆਂ ਦਾ ਪਰਿਵਾਰ ਸੀਗਾ ਪਿੱਛੇ, ਉਹ ਕੋਈ ਉਹ ਵੀ ਖਿਲ ਗਏ, ਕੋਈ ਕਿਤੇ ਗਿਆ, ਕੋਈ ਦਿੱਲੀ ਗਿਆ, ਕੋਈ ਬਾਹਰ ਗਿਆ।
ਜੀ ਹੂੰ
ਇੱਕ ਦਿੱਲੀ ਰਹਿੰਦਾ ਮੇਰੀ ਜੇਠ ਦਾ ਪੋਤਾ, ਉਹ ਆਉਂਦਾ ਕਦੀ ਸਾਲ ਛੇ ਮਹੀਨਿਆਂ ਬਾਅਦ ਆਉਂਦਾ ਅਤੇ ਉਹ ਆ ਕੇ ਮਿਲ ਜਾਂਦਾ।
ਜੀ।
ਉਹ ਤਾਂ ਕਹਿੰਦਾ ਚੱਲੋ ਮੇਰੇ ਕੋਲ।
ਹੂੰ
ਫਿਰ ਹੁਣ ਉੱਥੇ ਇਸ ਉਮਰ 'ਚ ਮੈਂ ਉੱਥੇ ਚਲੀ ਜਾਵਾਂ, ਫਿਰ ਉੱਥੋਂ ਜੋਗੀ ਰਹਿ ਜਾਂਗੀ। ਪਿਆਰ ਇੱਥੇ ਬੱਚਿਆਂ ਨਾਲ ਪਿਆ ਹੋਇਆ, ਤਾਂ ਨਹੀਂ ਮੈਂ ਜਾਂਦੀ ਉੱਥੇ, ਨਹੀਂ ਤਾਂ ਉਹ ਤਾਂ ਲਿਜਾਂਦੇ ਆ ਵੀ ਆ ਜਾ।
ਜੀ। ਮਤਲਬ ਇੱਕ ਤਰ੍ਹਾਂ ਦਾ ਦੇਖਿਆ ਜਾਏ ਕਿ ਪਰਿਵਾਰ ਜਿਹੜਾ ਪੂਰਾ ਹੀ ਖੇਰੂ ਖੇਰੂ ਹੋ ਗਿਆ ਉੱਧਰਲੇ।
ਹਾਂਜੀ ਹਾਂਜੀ, ਕੋਈ ਸਾਰੇ ਖਿਲਰ ਗਏ, ਕੋਈ ਕਿਤੇ ਗਿਆ, ਕੋਈ ਕਿਤੇ ਗਿਆ, ਬਸ।
ਹੂੰ ਤਾਂ ਬਿਲਕੁਲ ਮਾਤਾ ਤੋਂ ਇੱਕ ਸੇਧ ਲੈਣੀ ਚਾਹੀਦੀ ਹੈ ਕਿ ਐਡੀ ਉਮਰ ਦੇ ਵਿੱਚ ਵੀ ਮਾਤਾ ਕਿਸ ਤਰੀਕੇ ਦੇ ਨਾਲ ਛੋਲੇ ਭੁੰਨਦੀ ਹੈ, ਮੱਕੀ ਭੁੰਨਦੀ ਹੈ। ਤਾਂ ਜ਼ਰੂਰ ਮਾਤਾ ਜੀ, ਤੁਸੀਂ ਸਾਨੂੰ ਵੀ ਖਿਲਾਓ ਭੁੰਨ ਕੇ ਛੋਲੇ, ਤਾਂ ਜ਼ਰੂਰ ਅਸੀਂ ਵੀ ਜਿਹੜਾ ਉਹ ਮਾਤਾ ਜੀ ਦੇ ਹੱਥੋਂ ਖਾਵਾਂਗੇ। ਔਰ ਕਿਉਂਕਿ ਲਗਾਤਾਰ ਦੇਖਿਆ ਜਾਵੇ ਤਾਂ ਪਿਛਲੇ ਜਿਵੇਂ ਪਚਵੰਜਾ ਸਾਲ ਹੋ ਗਏ ਇਸ ਜਗ੍ਹਾ ਦੇ ਉੱਤੇ ਹੀ ਮੱਕੀ ਜਿਹੜੀ ਆ ਉਹ ਭੁੰਨੀ ਜਾਂਦੀ ਹੈ, ਛੋਲੇ ਭੁੰਨੇ ਜਾਂਦੇ ਆ। ਜ਼ਰੂਰ ਲੋਕ ਜਿਹੜੇ ਨੇ ਉਰੇ ਪਹੁੰਚਦੇ ਨੇ, ਕਿਉਂਕਿ ਅੱਜ ਕੱਲ੍ਹ ਜਿਹੜਾ ਟਰੈਂਡ ਹੈ ਉਹ ਇਹੀ ਟਰੈਂਡ ਹੈ ਕਿ ਐਕਸਪਾਇਰੀ ਮੈਨੂਫੈਕਚਰਿੰਗ ਲਿਖੀ ਹੋਵੇ, ਪੈਕਿੰਗ ਹੋਵੇ, ਵੱਡੇ ਵੱਡੇ ਮੋਲ ਹੋਣ, ਚਾਹੇ ਉੱਥੋਂ ਦਸ ਵਾਲੀ ਚੀਜ਼ ਜਿਹੜੀ ਆ ਉਹ ਚਾਹੇ ਪੰਜਾਹ ਦੀ ਮਿਲੇ। ਤਾਂ ਬਿਲਕੁਲ ਲੋਕ ਵੀ ਨੇ ਉਰੇ ਸਾਡੇ ਨਾਲ, ਲੋਕ ਵੀ ਕੁਛ ਆਏ ਹੋਏ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਤੁਸੀਂ ਕਿੰਨੇ ਕੁ ਟਾਈਮ ਤੋਂ ਦੇਖ ਰਹੇ ਹੋ ਜਿਵੇਂ ਮਾਤਾ ਜੀ ਲਗਾਤਾਰ?
ਮੈਂ ਤਾਂ ਵੀਰ ਜੀ ਬਚਪਨ ਇੱਥੇ ਹੀ ਗੁਜ਼ਾਰਿਆ ਜੀ, ਪਟਿਆਲੇ 'ਚ ਜੀ।
ਹੂੰ ਹੂੰ
ਹਾਂਜੀ ਹਾਂ, ਪਹਿਲਾਂ ਮੈਂ ਚਾਲੀ ਸਾਲ ਪਹਿਲਾਂ ਉੱਥੇ ਕੰਮ ਕਰਦਾ ਸੀ। ਪਹਿਲਾਂ ਮੈਨੂੰ ਚਾਲੀ ਸਾਲ ਹੋ ਗਏ ਕੰਮ ਕਰਦੇ ਇੱਥੇ।
ਜੀ।
ਪਹਿਲਾਂ ਦੁਕਾਨਾਂ ਮੈਂ ਦੁਕਾਨਾਂ ਕੰਮ ਕਰਦਾ ਸੀ ਜੀ, ਹੁਣ ਮੈਂ ਦੁਕਾਨ ਲੈ ਲਈ ਆਪਣੀ ਜੀ।
ਹੂੰ ਅੱਛਾ, ਤੇ ਤੁਸੀਂ ਦੇਖਦੇ ਆ ਆਪਾਂ ਜਿਵੇਂ ਅੱਜ ਕੱਲ੍ਹ ਦਾ ਚਾਹੇ ਨੌਜਵਾਨ ਹੈ ਕੁਛ ਹੈ, ਮਾਤਾ ਕਿਹੜੇ ਤਰੀਕੇ ਨਾਲ ਦੇਖੋ ਇੰਨੀ ਮਾਤਾ ਦੀ ਉਮਰ ਹੋਣ ਦੇ ਬਾਵਜੂਦ ਵੀ ਅੱਜ ਵਿਚਾਰੀ ਕਿਸ ਤਰੀਕੇ ਦੇ ਨਾਲ ਲੱਗੇ ਹੋਏ ਆ।
ਇਹ ਦੁਕਾਨ ਆਪਣੀ ਹੈ ਜੀ। ਪਰ ਕੋਈ ਹਮਦਰਦ ਹੋਣਾ ਚਾਹੀਦਾ ਜੀ।
ਹੂੰ
ਹਾਂਜੀ ਹਾਂ, ਬਾਕੀ ਇਹ ਹੈ ਵੀ ਵਿਚਾਰਾ ਕੋਈ ਆ ਵੀ ਜਾਂਦਾ ਜੀ,
ਹੂੰ
ਪੰਜੋਂ ਉਂਗਲੀ ਇੱਕ ਸਾਰ ਹੁੰਦੀ ਹੈ ਜੀ।
ਜੀ।
ਕਈ ਬੰਦੇ ਵਿੱਚ ਨੂੰ ਹੋਰ ਸਹੀ ਹੁੰਦੇ ਆ ਜੀ, ਵਿਚਾਰਾ ਮਾੜਾ ਮਾੜਾ ਦੇ ਵੀ ਜਾਂਦੇ ਨੇ ਕਿ ਬਈ।
ਹੂੰ ਹੂੰ ਪਰ ਇਹ ਉਮਰ ਤਾਂ ਇੱਕ ਜਿਹੜੀ ਹੈ ਘਰ ਬਹਿ ਕੇ ਆਰਾਮ ਕਰਨ ਦੀ ਹੁੰਦੀ ਹੈ, ਪਰ ਦੂਸਰੇ ਪਾਸੇ ਮਾਤਾ ਜਿਹੜੀ ਹੈ ਕਿਸ ਤਰੀਕੇ ਦੇ ਨਾਲ ਛੋਲੇ ਔਰ ਜਿਹੜਾ ਹੈਗਾ ਉਹ।
ਹਾਂਜੀ ਹਾਂ, ਆਰਾਮ ਕਰਾਂਗੇ। ਹਾਂਜੀ ਹਾਂਜੀ ਹਾਂ, ਵਿਚਾਰੇ ਔਖੇ ਸੌਖੇ ਕਰੀ ਜਾਂਦੇ ਵਿਚਾਰੇ, ਹੋਰ ਕੀ ਕਰੇ, ਹੋਰ ਨਹੀਂ ਵਿਚਾਰੇ ਔਖੇ ਸੌਖੇ ਕਰਦੇ ਵਿਚਾਰੇ।
ਹੂੰ
ਕਿਸ ਟਾਈਮ ਤੁਰਦੇ ਆ, ਕਿਹੜੇ ਨਹੀਂ, ਹੌਲੀ ਹੌਲੀ ਤੁਰਦੇ ਆ, ਕਿਹੜੇ ਜ਼ਿਆਦਾ ਤੁਰਦੇ ਆ, ਇੱਦਾਂ ਹੀ ਇਹਨਾਂ ਦਾ ਜੀ।
ਹੂੰ ਪਰ ਖਾਂਦੇ ਹੋ ਤੁਸੀਂ ਸਵਾਦ ਜੇ ਦੇਖਿਆ ਜਾਵੇ ਤਾਂ।
ਹਾਂਜੀ ਹਾਂ, ਵਧੀਆ ਵਧੀਆ ਚੀਜ਼ ਬਣਾਉਂਦੇ ਆ ਜੀ ਇਹ।
ਹੂੰ
ਹਾਂਜੀ ਹਾਂ, ਪੁਰਾਣੇ ਬੈਠੇ ਆ, ਵਧੀਆ ਬਣਾਉਂਦੇ ਜੀ ਇਹ।
ਹੂੰ ਤਾਂ ਤੁਸੀਂ ਕਿੰਨੇ ਕੁ ਟਾਈਮ ਤੋਂ ਮਾਤਾ ਦੇ ਨਾਲ ਜੁੜੇ ਹੋਏ ਹੋ, ਖਾਂਦੇ ਪੀਂਦੇ ਹੋ ਮਤਲਬ ਲੈ ਕੇ ਮਾਤਾ ਤੋਂ?
ਦਸ ਸਾਲ ਹੋ ਗਏ ਜੀ।
ਦਸ ਸਾਲ ਮਤਲਬ ਤੁਹਾਨੂੰ ਵੀ ਹੋ ਗਏ ਦੇਖਦੇ। ਤੇ ਮਾਤਾ ਜਿਵੇਂ ਦੱਸਦੀ ਕਿ ਪਚਵੰਜਾ ਸਾਲ ਹੋ ਗਏ, ਇਹਨਾਂ ਦਾ ਫਾਦਰ ਵੀ ਜਿਹੜੇ ਆ ਪਹਿਲੇ ਇਸ ਜਗ੍ਹਾ ਦੇ ਉੱਤੇ ਕਰਦੇ ਸੀ।
ਹਾਂਜੀ ਹਾਂ, ਕਿਉਂਕਿ ਮੈਂ ਰਹਿੰਦਾ ਸੀ ਜੀ ਇੱਥੇ ਰਹਿੰਦਾ ਮੈਂ ਤਾਂ ਬੱਕਰੀ ਮੋੜ 'ਤੇ ਜੀ।
ਹੂੰ
ਡੇਲੀ ਇਹ ਤਾਂ ਆਪਣਾ ਆਈ ਜਾਂਦਾ ਜੀ। ਹਾਂਜੀ ਹਾਂਜੀ ਹਾਂ, ਡੇਲੀ ਮੈਂ ਦੇਖਦਾ ਮਾਤਾ ਜੀ ਨੂੰ।
ਹੂੰ ਪਰ ਜਿਵੇਂ ਜਿਵੇਂ ਬਾਈ ਜੀ ਅੱਜ ਦਾ ਦੌਰ ਜਿਵੇਂ ਚੇਂਜ ਹੁੰਦਾ ਜਾ ਰਿਹਾ, ਚਾਹੇ ਅੱਜ ਜਿਵੇਂ ਲੋਹੜੀ ਦਾ ਤਿਉਹਾਰ ਹੈ, ਪਰ ਗਾਹਕ ਮਾਤਾ ਕੋਲੇ ਉਸ ਹਿਸਾਬ ਦਾ ਗਾਹਕ ਨਹੀਂ ਹੈਗਾ।
ਮੈਂ ਤਾਂ ਕੀ ਕਹਿੰਦਾ ਭਾਜੀ, ਗਰੀਬ ਤੋਂ ਗਰੀਬ ਚੀਜ਼ ਲਵੇ ਹੈ ਜੀ।
ਹੂੰ
ਜਿਹੜਾ ਗਰੀਬ ਆ ਨਾ, ਗਰੀਬ ਨੂੰ ਗਰੀਬ ਤੋਂ ਚੀਜ਼ ਲਵੇ ਹਮੇਸ਼ਾ, ਬੜੀ ਦੁਕਾਨ ਨੂੰ ਮਤਲਬ ਲਵੇ, ਕਿਉਂ ਉਹਦਾ ਹਲੇ ਬੰਦੇ ਜੇ ਨਹੀਂ ਅੱਗੇ ਜੀ।
ਹੂੰ
ਹੈ ਜੀ, ਗਰੀਬ ਫਿਰ ਉਸ ਜਾਂਦਾ ਜੀ।
ਹੂੰ
ਹੈ ਜੀ, ਗੱਲ ਇਹ ਹੈ ਜੀ। ਤੋ
ਮਤਲਬ ਕਿ ਜਿਸ ਤਰੀਕੇ ਨਾਲ ਮਾਤਾ ਦੱਸਦੇ, ਕਹਿੰਦੇ ਕਿ ਪ੍ਰਵਾਸੀਆਂ ਨੇ ਜਿਹੜਾ ਆ ਕੇ ਬਹੁਤ ਸਾਰਾ ਨੁਕਸਾਨ ਜ਼ਰੂਰ ਕੀਤਾ ਪੰਜਾਬੀਆਂ ਦਾ।
ਹਾਂਜੀ, ਉਹ ਤਾਂ ਹੈ ਹੀ ਸੀ ਗੱਲ ਜੀ। ਪਹਿਲਾਂ ਇੱਥੇ ਭੀੜ ਲੱਗੀ ਸੀ ਜੀ, ਪਹਿਲੇ ਅੱਜ ਦੇ ਦਿਨ ਜੀ ਇੱਥੇ ਭੀੜ ਬੜੀ ਲੱਗੀ ਸੀ ਜੀ, ਅੱਜ ਪਰ ਇੰਨੇ ਹੈ ਨਹੀਂ ਕੋਈ।
ਹੂੰ
ਹਾਂਜੀ ਹਾਂ।
ਤਾਂ ਬਿਲਕੁਲ ਇਹ ਤਸਵੀਰ ਤੁਹਾਨੂੰ ਇੱਕ ਵਾਰ ਦਿਖਾ ਦਈਏ ਅ, ਕਿਸ ਤਰੀਕੇ ਦੇ ਨਾਲ ਭੱਠੀ ਹੈ ਔਰ ਉਧਰਲੇ ਪਾਸੇ ਪਾਈਪ ਲਗਾਇਆ ਹੋਇਆ। ਪਾਈਪ ਦੇ ਨਾਲ ਜਿਵੇਂ ਭੱਠੀ ਦਾ ਅ, ਜਿਹੜਾ ਧੂੰਆਂ ਹੈ, ਉਹ ਪਾਈਪ ਚੋਂ ਨਿਕਲਦਾ ਹੈ ਔਰ ਕਿਵੇਂ ਦੇਸੀ ਤਰੀਕੇ ਦੇ ਨਾਲ ਅ, ਜਿਹੜੇ ਛੋਲੇ ਭੁੰਨੇ ਜਾ ਰਹੇ ਆ ਔਰ ਮੱਕੀ ਜਿਹੜੀ ਹੈ ਉਹ ਭੁੰਨੀ ਜਾਂਦੀ ਹੈ। ਜ਼ਰੂਰ ਅੱਜ ਕੱਲ੍ਹ ਬਹੁਤ ਸਾਰੀਆਂ ਮਸ਼ੀਨਾਂ ਨੇ ਜਿਹੜੀਆਂ ਉਹ ਬਾਜ਼ਾਰ ਦੇ ਵਿੱਚ ਅ, ਜ਼ਰੂਰ ਆ ਗਈਆਂ, ਬਹੁਤ ਤਰ੍ਹਾਂ ਦੇ ਅ, ਜਿਹੜੇ ਹੈਗੇ ਨੇ, ਪਰ ਦੇਖਿਆ ਜਾਵੇ ਤਾਂ ਜਿਵੇਂ ਆਪਾਂ ਦੇਖਦੇ ਹਾਂ ਕਿ ਪੌਪਕੌਰਨ ਦੀ ਮਸ਼ੀਨ ਹੈਗੀ ਆ, ਉਹ 'ਚ ਮੱਖਣ ਪਾਤਾ, ਉਹ ਕਰਤਾ, ਪਰ ਜੋ ਪੁਰਾਣਾ ਸਮਾਂ ਦੇਖਿਆ ਜਾਵੇ ਤਾਂ ਉਸ ਤਰੀਕੇ ਨਾਲ ਤੁਹਾਨੂੰ ਇੱਥੋਂ ਇੱਕ ਵਾਰ ਤੁਹਾਨੂੰ ਪੂਰਾ ਜਿਹੜੀ ਜਗ੍ਹਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਇਹ ਮਾਤਾ ਜਿਵੇਂ ਦੱਸ ਰਹੀ ਹੈ ਕਿ ਪਿਛਲੇ ਪਚਵੰਜਾ ਸਾਲ ਤੋਂ ਇਹ ਜਗ੍ਹਾ ਦੇ ਉੱਤੇ, ਜਾਣੀ ਕਿ ਇਹਨਾਂ ਦੇ ਫਾਦਰ ਸਾਹਿਬ ਪਹਿਲਾਂ ਲਾਉਂਦੇ ਹੁੰਦੇ ਸੀਗੇ, ਤਾਂ ਉਸ ਤੋਂ ਬਾਅਦ ਇਹ ਅ, ਮਾਤਾ ਜਿਹੜੀ ਉਹ ਲਗਾਤਾਰ ਅ, ਪਿਛਲੇ ਲੰਬੇ ਸਮੇਂ ਤੋਂ ਛੋਲੇ ਔਰ ਮੱਕੀ ਜਿਹੜੀ ਆ ਉਹ ਭੁੰਨੀ ਜਾ ਰਹੀ ਹੈ। ਇੱਕ ਖਾਲੀ ਜਗ੍ਹਾ, ਇਹਦਾ ਵੀ ਕਹਿੰਦੇ ਜਿਹੜਾ ਕਿਰਾਇਆ ਹੈਗਾ ਉਹ ਡੇਢ ਕੁ ਰੁਪਈਏ ਕਿਰਾਇਆ ਜਿਹੜਾ ਹੁੰਦਾ ਸੀ। ਤਾਂ ਪਰਿਵਾਰ ਜਿਹੜਾ ਜ਼ਰੂਰ, ਮਾਤਾ ਕਹਿੰਦੀ ਮੈਂ ਪਿੱਛੋਂ ਪਾਕਿਸਤਾਨ ਤੋਂ ਸੀ, ਜਦੋਂ ਪਾਕਿਸਤਾਨ ਤੋਂ ਆਏ ਤਾਂ ਤਕਰੀਬਨ ਸਿਰਫ ਦਸ ਸਾਲ ਮਹਿਜ਼ ਉਮਰ ਸੀਗੀ, ਤਾਂ ਛੋਟੀ ਉਮਰ ਦੇ ਵਿੱਚ ਵਿਆਹ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਪਰਿਵਾਰ ਜਾਣੀ ਕਿ ਹਸਬੈਂਡ ਦੀ ਡੈਥ ਹੋ ਜਾਂਦੀ ਹੈ ਘਰ ਵਾਲੇ ਦੀ, ਤਾਂ ਉਸ ਤੋਂ ਬਾਅਦ ਆਪਣੀ ਭੈਣ ਦੇ ਕੋਲ ਰਹਿੰਦੇ ਆ। ਕਹਿੰਦੇ ਕਿ ਜਿਹੜਾ ਸਹੁਰਾ ਪਰਿਵਾਰ ਸੀਗਾ ਉਹ ਵੀ ਖੇਰੂ ਖੇਰੂ ਹੋ ਗਿਆ, ਕੋਈ ਜਾਣੀ ਕਿ ਦਿੱਲੀ ਚਲੇ ਗਿਆ, ਕੋਈ ਕਿੱਧਰ ਚਲੇ ਗਿਆ। ਹੁਣ ਭੈਣ ਦੇ ਕੋਲੇ ਅ, ਮਾਤਾ ਜ਼ਰੂਰ ਰਹਿੰਦੀ ਹੈ, ਕੰਮ ਕਰਦੀ ਹੈ, ਪਰ ਅੱਜ ਅ, ਲੋਹੜੀ ਦੇ ਤਿਉਹਾਰ ਦੇ ਉੱਤੇ ਦੇਖਿਆ ਜਾਵੇ ਤਾਂ ਉਹ ਜਿਹੜਾ ਰਸ਼ ਜੋ ਕਹਿੰਦੀ ਮਾਤਾ ਪਹਿਲਾਂ ਹੁੰਦਾ ਸੀ, ਪੰਦਰਾਂ ਵੀਹ ਵੀਹ ਸਾਲ ਪਹਿਲਾਂ ਹੁੰਦਾ ਸੀ, ਉਹ ਚੀਜ਼ ਜਿਹੜੀ ਆ ਉਹ ਨਹੀਂ ਦੇਖਣ ਨੂੰ ਮਿਲ ਰਹੀ। ਅਸੀਂ ਵੀ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਪੰਜਾਬੀਆਂ ਤੋਂ ਵੱਧ ਤੋਂ ਵੱਧ ਜਿਹੜਾ ਹੈਗਾ ਅ, ਜਿਵੇਂ ਖਾਣਾ ਹੁੰਦਾ, ਕੋਈ ਚੀਜ਼ ਲਗਾਉਂਦਾ ਉਹ ਬੜੇ ਮਾਣ ਦੇ ਨਾਲ, ਕਿਉਂਕਿ ਲੋਕ ਲੱਖਾਂ ਰੁਪਏ ਲਗਾ ਕੇ ਜ਼ਰੂਰ ਬਾਹਰ ਚਲੇ ਜਾਂਦੇ ਨੇ, ਬਾਹਰ ਜ਼ਰੂਰ ਕੰਮ ਕਰਦੇ ਨੇ, ਪਰ ਇਸ ਜਗ੍ਹਾ ਦੇ ਉੱਤੇ ਜਿਵੇਂ ਮਾਤਾ ਕੰਮ ਕਰਦੀ ਹੈ ਤਾਂ ਇਹੋ ਜਿਹੇ ਲੋਕਾਂ ਤੋਂ ਜ਼ਰੂਰ ਜਿਹੜਾ ਕੁਛ ਨਾ ਕੁਛ ਖਰੀਦਿਆ ਕਰੋ ਤਾਂ ਜੋ ਜਿਹੜੀ ਹੈ ਹੌਸਲਾ ਅਫਜ਼ਾਈ ਹੋ ਸਕੇ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।